ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਆਪਣੇ YouTube channel Crick zone verse ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਭਾਰਤ ਅਤੇ ਆਸਟ੍ਰੇਲੀਆ ਵਿਚਕਾਰ ਹੋਏ ਪਹਿਲੇ ਵਨਡੇ ਕ੍ਰਿਕਟ ਮੈਚ ਬਾਰੇ। ਆਦਮੀ ਤਾਂ ਬੁਰੇ ਸੁਪਨੇ ਤੋਂ ਜਾਗਦਾ ਹੈ, ਪਰ ਅਸੀਂ ਤਾਂ ਬੁਰੇ ਸੁਪਨੇ ਵਿੱਚ ਹੀ ਜਾਗ ਪਏ ਸੀ। ਉੱਨੀ ਅਕਤੂਬਰ ਨੂੰ ਅੱਖ ਖੁੱਲੀ, ਰੋਹਿਤ ਸ਼ਰਮਾ ਆਊਟ, ਮੂੰਹ ਧੋ ਕੇ ਆਏ ਕੋਹਲੀ ਭਰਾ ਆਊਟ, ਕੌਫੀ ਬਣਾਈ ਗਿੱਲ ਵੀ ਆਊਟ। ਯਾਰ, ਐਨੀ ਵੀ ਕੀ ਕਾਹਲੀ ਸੀ? ਦੀਵਾਲੀ ਦਾ ਸਮਾਂ ਸੀ, ਸਭ ਵਿਅਸਤ ਸਨ, ਪਰ ਫੈਨਸ ਨੇ ਸਮਾਂ ਕੱਢ ਲਿਆ ਮੈਚ ਦੇਖਣ ਲਈ। ਪਰ ਜੋ ਵੇਖਿਆ ਉਹ ਕਿਸੇ ਨੇ ਨਹੀਂ ਸੋਚਿਆ ਸੀ। ਸੱਤ ਮਹੀਨਿਆਂ ਬਾਅਦ ਟੀਮ ਇੰਡੀਆ ਨੇ ਓਡੀਆਈ ਖੇਡਿਆ। ਵਿਰਾਟ ਤੇ ਰੋਹਿਤ ਸਿਰਫ ਇੱਕੋ ਫਾਰਮੈਟ ਖੇਡ ਰਹੇ ਹਨ। ਨਵਾਂ ਕਪਤਾਨ, ਨਵੀਂ ਟੀਮ, ਨਵਾਂ ਚੈਪਟਰ, ਪਰ ਰਿਜ਼ਲਟ ਉਹੀ ਪੁਰਾਣੇ। ਟਾਸ ਹਾਰ ਕੇ ਟੀਮ ਇੰਡੀਆ ਨੂੰ ਬੈਟਿੰਗ ਮਿਲੀ। ਪਿੱਚ ਸੀ ਆਸਟ੍ਰੇਲੀਆ ਦੀ ਬਾਉਂਸ ਭਰੀ ਆ। ਰੋਹਿਤ ਸ਼ਰਮਾ ਦਾ ਬਾਲ ਉੱਠਿਆ ਤੇ ਆਊਟ। ਵਿਰਾਟ ਆਏ, ਉਮੀਦਾਂ ਬਹੁਤ ਸਨ, ਪਰ ਪਹਿਲੀ ਵਾਰ ਆਸਟ੍ਰੇਲੀਆ ਵਿੱਚ ਓਡੀਆਈ ਵਿੱਚ ਜ਼ੀਰੋ ਤੇ ਆਊਟ ਹੋ ਗਏ। ਗਿੱਲ ਵੀ ਕੁਝ ਨਾ ਕਰ ਸਕਿਆ। ਲੱਗ ਰਿਹਾ ਸੀ ਜਿਵੇਂ ਪਿੱਚ ਸਿਰਫ ਭਾਰਤੀਆਂ ਨੂੰ ਟੈਸਟ ਕਰਨ ਲਈ ਬਣਾਈ ਗਈ ਸੀ। ਅਕਸ਼ਰ ਤੇ ਰਾਹੁਲ ਨੇ ਕੁਝ ਸੰਭਾਲਿਆ, ਪਰ ਟੀਮ ਸਿਰਫ ਇੱਕ ਸੌ ਛੱਤੀ ਤੱਕ ਹੀ ਪੁੱਜੀ ਤੇ ਆਸਟ੍ਰੇਲੀਆ ਨੇ ਆਸਾਨੀ ਨਾਲ ਚੇਜ਼ ਕਰ ਲਿਆ। ਮੈਚ ਹਾਰ ਗਏ, ਫੈਨਸ ਦਾ ਦਿਲ ਟੁੱਟ ਗਿਆ। ਪਰ ਇਹ ਸਿਰਫ ਇੱਕ ਹਾਰ ਨਹੀਂ ਸੀ, ਇਹ ਇੱਕ ਚੇਤਾਵਨੀ ਸੀ। ਕੇਵਲ ਇੱਕ ਮੈਚ ਤੋਂ ਖਿਡਾਰੀਆਂ ਨੂੰ ਜੱਜ ਨਾ ਕਰੋ। ਰੋਹਿਤ ਤੇ ਕੋਹਲੀ ਨੇ ਇਸ ਦੇਸ਼ ਨੂੰ ਬੇਹਿਸਾਬ ਮੌਕੇ ਤੇ ਜਿਤਾਇਆ ਹੈ। ਇੱਕ ਅੱਧ ਸੀਰੀਜ਼ ਨਾਲ ਉਹਨਾਂ ਦੀ ਲੈਗੇਸੀ ਨਾ ਘਟਦੀ ਹੈ, ਨਾ ਵੱਧਦੀ ਹੈ। ਪਰ ਇਹ ਸਿਰਫ ਹਾਰ ਨਹੀਂ ਸੀ, ਇੱਕ ਚੇਤਾਵਨੀ ਸੀ। ਕੇਵਲ ਇੱਕ ਮੈਚ ਤੋਂ ਖਿਡਾਰੀਆਂ ਨੂੰ ਜੱਜ ਨਾ ਕਰੋ। ਰੋਹਿਤ ਅਤੇ ਕੋਹਲੀ ਨੇ ਇਸ ਦੇਸ਼ ਨੂੰ ਬੇਹਿਸਾਬ ਮੌਕਿਆਂ ਤੇ ਜਿਤਾਇਆ ਹੈ। ਕੋਹਲੀ ਦੇ ਨੋਟ ਆਊਟ ਰਹਿੰਦਿਆਂ ਹੋਇਆਂ ਟੀਮ ਇੰਡੀਆ ਕਦੇ ਨਹੀਂ ਹਾਰੀ। ਇੱਕ ਅੱਧ ਸੀਰੀਜ਼ ਨਾਲ ਉਹਨਾਂ ਦੀ ਲੈਗੇਸੀ ਨਾ ਚੈੱਕ ਕਰੋ। ਭਾਰਤ ਅਤੇ ਆਸਟ੍ਰੇਲੀਆ ਵਿਚਕਾਰ ਪਰਥ ਵਿੱਚ ਹੋਏ ਪਹਿਲੇ ਓਡੀਆਈ ਮੈਚ ਵਿੱਚ ਭਾਰਤ ਨੂੰ ਬਾਰਿਸ਼ ਨੇ ਤਿੰਨ ਚਾਰ ਵਾਰ ਮੈਚ ਨੂੰ ਰੋਕਿਆ, ਜਿਸ ਕਰਕੇ ਭਾਰਤੀ ਪਲੇਅਰਾਂ ਦਾ ਫਲੋ ਟੁੱਟਿਆ। ਪਰਥ ਦੀ ਪਿੱਚ ਬਾਉਂਸ ਲਈ ਜਾਣੀ ਜਾਂਦੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਭਾਰਤੀ ਪਲੇਅਰ ਬਾਉਂਸ ਖੇਲਣ ਦੇ ਮਹਾਰਥੀ ਨਹੀਂ ਹਨ। ਜੇਕਰ ਰੋਹਿਤ ਸ਼ਰਮਾ ਅਤੇ ਵਿਰਾਟ ਕੋਹਲੀ ਆਪਣੇ ਐਕਸਪੀਰੀਅੰਸ ਨਾਲ ਪਹਿਲੇ ਕੁਝ ਓਵਰ ਟੈਸਟ ਵਾਂਗ ਖੇਡਦੇ ਤਾਂ ਨਤੀਜੇ ਕੁਝ ਹੋਰ ਹੋਣੇ ਸੀ। ਅਤੇ ਇੱਕ ਗੱਲ ਹੋਰ, ਸੁੰਦਰ ਦੀ ਥਾਂ ਤੇ ਕੁਲਦੀਪ ਨੂੰ ਖਿਡਾਇਆ ਜਾਣਾ ਚਾਹੀਦਾ ਸੀ। ਕੁਲਦੀਪ ਦੀ ਬੋਲਿੰਗ ਕੰਗਾਰੂਆਂ ਲਈ ਹਮੇਸ਼ਾ ਮੁਸ਼ਕਿਲ ਰਹੀ ਹੈ। ਅਤੇ ਹਰਸ਼ਿਤ ਰਾਣਾ ਦੀ ਥਾਂ ਤੇ ਪ੍ਰਸਿੱਧ ਕ੍ਰਿਸ਼ਨਾ ਨੂੰ ਖਿਡਾਇਆ ਜਾਣਾ ਚਾਹੀਦਾ ਸੀ। ਅਤੇ ਕਮੈਂਟ ਕਰਕੇ ਦੱਸੋ, ਤੁਹਾਡੇ ਹਿਸਾਬ ਨਾਲ ਅਗਲੀ ਪਲੇਇੰਗ ਇਲੈਵਨ ਕਿਹੜੀ ਹੋਣੀ ਚਾਹੀਦੀ ਹੈ। ਅਤੇ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।